ਅੱਜ ਦੀ ਇਸ ਵੀਡੀਓ ਵਿੱਚ ਤੁਹਾਡੇ ਲਈ ਲੈ ਕੇ ਆਇਆ ਦੋ ਟ੍ਰਿਕ। ਸਭ ਤੋਂ ਪਹਿਲੀ ਟ੍ਰਿਕ ਹੈ ਕਿ ਘੜੇ ਦੇ ਪਾਣੀ ਨੂੰ ਕਰਨਾ ਠੰਡਾ, ਇੱਕਦਮ ਫਰਿੱਜ ਦੇ ਪਾਣੀ ਦੀ ਤਰ੍ਹਾਂ। ਦੋਸਤੋ, ਇਸ ਘੜੇ ਦਾ ਪਾਣੀ ਪੀ ਕੇ ਤੁਸੀਂ ਫਰਿੱਜ ਦੇ ਪਾਣੀ ਨੂੰ ਬਿਲਕੁਲ ਹੀ ਭੁੱਲ ਜਾਓਗੇ। ਇਸ ਕੰਮ ਲਈ ਆਪਾਂ ਸਭ ਤੋਂ ਪਹਿਲਾਂ ਲੈਣਾ ਇੱਕ ਘੜਾ। ਘੜਾ ਕੋਈ ਵੀ ਹੋਵੇ, ਪੁਰਾਣਾ ਹੋਵੇ ਚਾਹੇ ਨਵਾਂ ਹੋਵੇ। ਮੈਂ ਤਾਂ ਪੁਰਾਣਾ ਹੀ ਲਿਆ, ਪਿਛਲੇ ਸਾਲ ਵਾਲਾ ਘੜਾ ਪਿਆ ਸੀ, ਇਸ ਨੂੰ ਚੰਗੀ ਤਰ੍ਹਾਂ ਕਵਰ ਕਰਕੇ ਰੱਖਿਆ ਸੀ, ਉਹੀ ਘੜਾ ਲੈ ਲਿਆ। ਤੁਸੀਂ ਚਾਹੋ ਤਾਂ ਪੁਰਾਣਾ ਲੈ ਲਓ, ਚਾਹੋ ਤਾਂ ਨਵਾਂ ਲੈ ਲਓ। ਤੇ ਇਸ ਘੜੇ ਨੂੰ ਵਿੱਚ ਪਾ ਦੇਣਾ ਪਾਣੀ, ਪਾਣੀ ਉੱਪਰ ਤੱਕ ਚੰਗੀ ਤਰ੍ਹਾਂ ਫੁੱਲ ਕਰ ਦੇਣਾ ਹੈ ਤੇ ਚਾਰ ਚੁਫੇਰੇ ਇਸ ਘੜੇ ਨੂੰ ਕਰ ਦੇਣਾ ਸਾਫ਼। ਇਸੇ ਪਾਣੀ ਨਾਲ ਹੀ ਚਾਹੇ ਕਰ ਦਿਓ, ਚਾਹੇ ਹੋਰ ਪਾਣੀ ਨਾਲ ਕਰ ਦਿਓ। ਇੱਕ ਤੋਂ ਦੋ ਘੰਟੇ ਇਸੇ ਤਰ੍ਹਾਂ ਪਾਣੀ ਨਾਲ ਭਰਿਆ ਹੀ ਰਹਿਣ ਦੇਣਾ, ਹੋ ਸਕੇ ਤਾਂ ਪੂਰੀ ਰਾਤ ਹੀ ਪਿਆ ਰਹਿਣ ਦਿਓ। ਇੱਕ ਰਾਤ ਪੂਰੀ ਪਈ ਰਹਿਣ ਤੋਂ ਬਾਅਦ ਇਸ ਤੋਂ ਘੜੇ ਵਿੱਚੋਂ ਕੱਢ ਦੇਣਾ ਪਾਣੀ ਤੇ ਇੱਕ ਗਲਾਸ ਲੈਣਾ, ਉਸ ਦੇ ਵਿੱਚ ਪਾਉਣੇ ਆ ਦੋ ਚਮਚ ਨਮਕ ਦੇ ਤੇ ਇੱਕ ਜਾਂ ਦੋ ਪਾਉਣੇ ਨਿੰਬੂ ਦੇ ਰਸ ਦੇ, ਤੇ ਘੜੇ ਨੂੰ ਕਰ ਦੇਣਾ ਖਾਲੀ। ਘੜੇ ਵਿੱਚ ਬਸ ਥੋੜ੍ਹਾ ਜਿਹਾ ਪਾਣੀ ਰਹਿਣ ਦੇਣਾ, ਤਿੰਨ ਤੋਂ ਚਾਰ ਗਲਾਸ। ਦੇ ਵਿੱਚ ਜਿਹੜਾ ਆਪਾਂ ਬਣਾਇਆ ਸੀ ਘੋਲ, ਉਹ ਘੋਲ ਪਾ ਦੇਣਾ ਹੈ ਤੇ ਵਿੱਚ ਹੀ ਪਾ ਦੇਣਾ ਬਾਕੀ ਪਾਣੀ। ਘੜੇ ਨੂੰ ਉੱਪਰ ਤੱਕ ਫੁੱਲ ਕਰ ਦੇਣਾ ਹੈ ਤੇ ਬਾਹਰੋਂ ਵੀ ਇਸ ਨੂੰ ਚੰਗੀ ਤਰ੍ਹਾਂ ਸਾਫ਼ ਕਰ ਦੇਣਾ ਹੈ। ਦੋ ਘੰਟੇ ਇਸੇ ਤਰ੍ਹਾਂ ਹੀ ਪਿਆ ਰਹਿਣ ਦੇਣਾ। ਫਿਰ ਉਸ ਤੋਂ ਬਾਅਦ ਸਾਫ਼ ਪਾਣੀ ਲੈ ਕੇ ਚੰਗੀ ਤਰ੍ਹਾਂ ਹੰਗਾਲ ਕੇ ਸਾਫ਼ ਕਰ ਲੈਣਾ ਹੈ। ਤੇ ਫਿਰ ਦੋਸਤੋ, ਤੁਸੀਂ ਲੈਣਾ ਹੈ ਸੌਫਟ ਜਿਹੀ ਸਪੰਜ, ਉਸ ਦੇ ਨਾਲ ਚੰਗੀ ਤਰ੍ਹਾਂ ਅੰਦਰੋਂ ਬਾਹਰੋਂ ਸਾਫ਼ ਕਰ ਦੇਣਾ ਹੈ। ਇਹ ਸੀ ਦੋਸਤੋ ਅੱਜ ਦੀ ਵੀਡੀਓ। ਤੇ ਹੁਣ ਆ ਦੂਸਰੀ ਟ੍ਰਿਕ। ਇਸ ਟ੍ਰਿਕ ਵਿੱਚ ਤੁਹਾਨੂੰ ਦੱਸਦੇ ਹਾਂ ਕਿ ਆਪਾਂ ਮੱਖੀ ਮੱਛਰ ਤੋਂ ਕਿਸ ਤਰ੍ਹਾਂ ਛੁਟਕਾਰਾ ਪਾ ਸਕਦੇ ਹਾਂ। ਇਹ ਟ੍ਰਿਕ ਜ਼ਰੂਰ ਫੋਲੋ ਕਰਿਓ, ਦੇਖੋ ਰਿਜ਼ਲਟ ਇਸ ਦੇ ਬਹੁਤ ਵਧੀਆ ਨੇ। ਇਸ ਦੇ ਲਈ ਤੁਸੀਂ ਸਭ ਤੋਂ ਪਹਿਲਾਂ ਲੈਣਾ ਕਾਟਨ, ਕਾਟਨ ਦੇ ਵਿੱਚ ਅੱਧਾ ਚਮਚ ਲੈ ਲੈਣੀ ਜਵੈਣ ਤੇ ਦੋ ਲੈ ਲੈਣੀਆਂ ਲਸਣ ਦੀਆਂ ਤੁਰੀਆਂ। ਲਸਣ ਦੀਆਂ ਤੁਰੀਆਂ ਨੂੰ ਕੱਦੂਕਸ਼ ਕਰਕੇ ਵਿੱਚ ਪਾ ਲੈਣਾ ਹੈ ਤੇ ਥੋੜ੍ਹਾ ਜਿਹਾ ਪਾ ਲੈਣਾ ਕੌਫੀ ਪਾਊਡਰ। ਜੇਕਰ ਕੌਫੀ ਪਾਊਡਰ ਆਪਣੇ ਘਰੇ ਪੁਰਾਣਾ ਪਿਆ ਹੈ, ਉਹ ਵੀ ਤੁਸੀਂ ਪਾ ਸਕਦੇ ਹੋ। ਪਾਊਚ ਪਹਿਲਾਂ ਦਾ ਖੁੱਲ੍ਹਾ ਪਿਆ ਸੀਗਾ ਤੇ ਗਿੱਲਾ ਹੋ ਗਿਆ ਹੈ, ਤੇ ਇਸ ਨੂੰ ਵੀ ਆਪਾਂ ਵਰਤ ਸਕਦੇ ਹਾਂ। ਵਿੱਚ ਥੋੜ੍ਹੀ ਜਿਹੀ ਕੌਫੀ ਪਾ ਕੇ ਤੇ ਇਸ ਦੀ ਆਪਾਂ ਬਣਾ ਲੈਣੀ ਆ ਪੋਟਲੀ। ਚੰਗੀ ਤਰ੍ਹਾਂ ਚਾਰ ਚੁਫੇਰੇ ਕਵਰ ਕਰਕੇ ਪੋਟਲੀ ਜਿਹੀ ਤਰ੍ਹਾਂ ਸ਼ੇਪ ਦੇ ਦੇਣੀ ਆ। ਤੇ ਫਿਰ ਦੋਸਤੋ, ਇੱਕ ਲੈਣਾ ਦੀਵਾ। ਦੀਵਾ ਨਹੀਂ ਤਾਂ ਕੋਈ ਵੀ ਤੁਸੀਂ ਤੁਹਾਡੇ ਘਰ ਵਿੱਚ ਫਾਲਤੂ ਕੋਈ ਵੀ ਭਾਂਡਾ ਹੈ, ਉਹ ਲੈ ਸਕਦੇ ਹੋ। ਇਸ ਦੀਵੇ ਦੇ ਵਿੱਚ ਪੋਟਲੀ ਨੂੰ ਰੱਖ ਕੇ ਉੱਪਰ ਪਾ ਦਿਓ ਸਰ੍ਹੋਂ ਦਾ ਤੇਲ ਜਾਂ ਦੇਸੀ ਘਿਓ, ਜੋ ਵੀ ਤੁਸੀਂ ਕਿ ਜਿਹੜੀ ਚੀਜ਼ ਨਾਲ ਤੁਸੀਂ ਦੀਵਾ ਬਾਲਦੇ ਹੋ, ਉਹ ਪਾ ਦੇਣੇ ਆ ਦੋ ਚਮਚ ਦੇ ਕਰੀਬ। ਤੇ ਫਿਰ ਪਾ ਦੇਣਾ ਕਪੂਰ। ਕਪੂਰ ਦੇ ਦੋ ਛੋਟੀਆਂ ਛੋਟੀਆਂ ਟਿੱਕੀਆਂ ਮੈਂ ਪਾ ਦਿੱਤੀਆਂ। ਹੱਥ ਦੇ ਨਾਲ ਐ ਚੰਗੀ ਤਰ੍ਹਾਂ ਮਸਲ ਕੇ ਪਾ ਦੇਣਾ ਕਪੂਰ। ਕਪੂਰ ਨਾਲ ਅੱਗ ਜਲਦੀ ਲੱਗਦੀ ਆ, ਦੇਖੋਗੇ ਤੁਸੀਂ ਮਿੰਟੋ ਮਿੰਟੀ ਅੱਗ ਲੱਗ ਚੁੱਕੀ ਆ। ਹੁਣ ਇਸ ਦੀਵੇ ਨੂੰ ਘਰ ਦੇ ਹਰ ਕੋਨੇ ਵਿੱਚ ਤੁਸੀਂ ਰੱਖੋ ਤਾਂ ਜੋ ਸਮੈਲ ਨਾਲ ਹਰ ਮੱਖੀ ਮੱਛਰ ਦੂਰ ਹੋ ਜਾਵੇ।